ਗੱਲ ਕਰਦੇ ਹਾਂ ਚੰਦਰਮਾ ਪੰਜਵੇਂ ਘਰ ਦੀ। ਜਿਸ ਦੀ ਕੁੰਡਲੀ ਵਿੱਚ ਵੀ ਚੰਦਰਮਾ ਪੰਜਵੇਂ ਘਰ ਦੇ ਵਿੱਚ ਹੁੰਦਾ ਹੈ, ਐਸੇ ਇਨਸਾਨਾਂ ਦੀ ਪੜ੍ਹਾਈ ਅਕਸਰ ਉਹਨਾਂ ਦੇ ਕੰਮ ਨਹੀਂ ਆਉਂਦੀ। ਜੇ ਨੌਵਾਂ ਜਾਂ ਗਿਆਰ੍ਹਵਾਂ ਘਰ ਖਾਲੀ ਹੋਇਆ ਤਾਂ ਪੜ੍ਹਾਈ ਤੇ ਲਾਇਆ ਪੈਸਾ ਵਿਅਰਥ ਜਾਂਦਾ, ਕੰਮ ਨਹੀਂ ਆਉਂਦਾ। ਐਸੇ ਇਨਸਾਨ ਜੇ ਆਪਣੇ ਰਾਜ, ਕੰਮ ਕਾਰੋਬਾਰ, ਪ੍ਰੋਫੈਸ਼ਨ ਦੇ ਰਾਜ ਲੋਕਾਂ ਨੂੰ ਦੱਸਣੇ ਸ਼ੁਰੂ ਕਰ ਦੇਣ ਤਾਂ ਉਹਨਾਂ ਦਾ ਕੰਮ ਕਾਰੋਬਾਰ ਹੀ ਚੌਪਟ ਹੋ ਜਾਂਦਾ ਹੈ। ਇਹਨਾਂ ਇਨਸਾਨਾਂ ਨੂੰ ਕਿਸੇ ਨਾਲ ਈਰਖਾ ਜਾਂ ਬਦਲੇ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਇਹ ਜਿਸ ਨਾਲ ਵੀ ਈਰਖਾ ਜਾਂ ਬਦਲੇ ਦੀ ਭਾਵਨਾ ਰੱਖਣਗੇ, ਉਹ ਇਨਸਾਨ ਤੇਜ਼ੀ ਨਾਲ ਤਰੱਕੀ ਕਰਨੀ ਸ਼ੁਰੂ ਕਰ ਦਊਗਾ। ਜੇ ਐਸੇ ਇਨਸਾਨ ਰੋਜ਼ਾਨਾ ਨਹਾ ਧੋ ਕੇ ਆਪਣੀ ਮਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦੇ ਰਹਿਣ ਤਾਂ ਕੰਮ ਕਾਰੋਬਾਰ ਵਿੱਚ ਤੇਜ਼ੀ ਨਾਲ ਤਰੱਕੀ ਕਰਨੀ ਸ਼ੁਰੂ ਕਰ ਦਿੰਦੇ ਆ। ਵੈਸੇ ਪੰਜਵੇਂ ਘਰ ਦਾ ਚੰਦਰਮਾ ਕਹਿੰਦਾ ਵੀ ਜਦੋਂ ਵੀ ਸ਼ਹਿਰ ਤੋਂ ਬਾਹਰ ਤੁਸੀਂ ਟਰੈਵਲਿੰਗ ਕਰੋਗੇ ਤਾਂ ਕਦੇ ਵੀ ਐਕਸੀਡੈਂਟ ਨਹੀਂ ਹੁੰਦਾ। ਪੰਜਵੇਂ ਚੰਦਰਮਾ ਵਾਲਿਆਂ ਨੂੰ ਰਤਨਾਂ ਦਾ ਵਪਾਰ ਬੜਾ ਫਲਦਾ ਹੈ ਜਾਂ ਰਿਜ਼ਲਟ ਦਿੰਦੇ ਹੈ। ਸਾਲ ਵਿੱਚ ਇੱਕ ਵਾਰ ਐਸੇ ਇਨਸਾਨ ਜੇ ਪੂਰੇ ਪਰਿਵਾਰ ਸਮੇਤ ਹਿੱਲ ਸਟੇਸ਼ਨ ਜਾਣ ਤੇ ਉੱਥੋਂ ਦਾ ਪਾਣੀ ਲਿਆ ਕੇ ਆਪਦੇ ਘਰੇ ਰੱਖਣ ਤਾਂ ਵੀ ਅੱਛੀ ਗਰੋਥ ਕਰ ਲੈਂਦੇ ਹੈਗੇ। ਐਸੇ ਇਨਸਾਨ ਜੇ ਦੋ ਬੰਦੇ ਲੜ ਰਹੇ ਹੋਣ ਤੇ ਜਿਸ ਦੇ ਵੱਲ ਹੋ ਜਾਣਗੇ, ਹੰਡਰਡ ਪਰਸੈਂਟ ਉਹ ਬੰਦਾ ਜਿੱਤ ਜਾਊਗਾ।